ਬਈ ਆਪਾਂ Solar ghrat ਤੇ ਆਏ ਹੋਏ ਸੀਗੇ ਤੇ ਪਹਿਲੀ ਵਾਰ ਆਏ ਇੱਥੇ। ਜਿਹੜੀ ਤੁਹਾਨੂੰ ਅੱਜ ਚੀਜ਼ ਦਿਖਾਉਣੀ ਆ, ਇਹ ਜਿਹੜੀਆਂ ਪਾਣੀ ਤੇ ਚੱਕੀਆਂ ਚੱਲਦੀਆਂ ਨੇਗੀਆਂ ਆਹਾ, ਤੇ ਇਧਰੋਂ ਪਾਣੀ ਆਉਂਦਾ ਤੇ ਇੱਥੋਂ ਦੀ ਪਾਣੀ ਜਾ ਕੇ ਮਤਲਬ ਇਹਦੇ ਅੰਦਰਲੀ ਸਾਈਡ, ਪਰਲੀ ਸਾਈਡ ਚੱਕੀਆਂ ਨੇਗੀਆਂ। ਆਹ ਦੇਖ ਸਕਦੇ ਹੋ ਤੁਸੀਂ। ਟ੍ਰੇਨਾਂ ਨੇ, ਆਹ ਦੇਖੋ, ਪਾਣੀ ਨਾਲ ਚੱਲਦੀਆਂ ਜਿਹੜੀਆਂ। ਇਹ ਸਾਈਡ ਆ ਜਿਹੜੇ ਪੰਜ ਨੇ ਗੇਟ ਨੇਗੇ ਜਿੱਥੋਂ ਦੇ ਪਾਣੀ ਕ੍ਰਾਸ ਕਰਦਾ ਗਾ, ਤੇ ਅੰਦਰਲੀ ਸਾਈਡ ਟ੍ਰੇਨਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਟ੍ਰੇਨਾਂ। ਹਾਂ ਵੀ ਅੰਦਰਲੀ ਸਾਈਡ ਆ, ਇਹ ਚੱਕੀਆਂ ਨੇਗੀਆਂ ਜਿਹੜੇ ਕਿ ਪਾਣੀ ਤੇ ਚੱਲਦੀਆਂ ਨੇ। ਅੰਦਰਲੀ ਸਾਈਡ ਇਹ ਚੱਕੀਆਂ ਨਾਲ ਮਤਲਬ ਆਟਾ ਪੀਹਿਆ ਜਾਂਦਾ।
ਉਹ ਪਰਲੀ ਜਗ੍ਹਾ ਵੀ ਜਿੱਧਰ ਪਾਣੀ ਨਿਕਲਦਾ ਸਾਈਡ ਤੋਂ।
ਹੈਂ? ਇੱਧਰਲੀ ਸਾਈਡ ਦੀ ਪਾਣੀ ਕ੍ਰਾਸ ਹੁੰਦਾ ਗਾ, ਇੱਧਰ ਪਾਣੀ ਨਿਕਲ ਜਾਂਦਾ ਗਾ। ਤੇ ਪਰਲੀ ਸਾਈਡ ਨਹਿਰ ਆ। ਇੱਧਰ ਪੰਜ ਚੱਕੀਆਂ ਲੱਗੀਆਂ ਹੋਈਆਂ ਨੇਗੀਆਂ। ਘੈਂਟ ਆ ਬਈ ਕੰਮ। ਇਹ ਆਟਾ ਪੀਹਿਆ ਪਿਆ ਇੱਧਰ। ਆਹ ਰੇਟ ਲਿਖਿਆ ਹੋਇਆ ਬਈ, ਜਿਹਨੇ ਆਟਾ ਪਿਹਾਉਣਾ।